ਸਪਲਾਈ ਦਾ ਐਕਸੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲ ਸਪਲਾਈ ਦਾ ਐਕਸੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਭੈਣ ਜੀ, ਕੀ ਨਾਮ ਹੈ ਜੀ ਆਪਣਾ?
ਕਿਰਨਜੀਤ ਕੌਰ।
ਕੀ ਗੱਲ ਹੈ, ਕੀ ਰੋਸ ਕੀਤਾ ਜਾ ਰਿਹਾ ਹੈ, ਕੀ?
ਇਹ ਵੀਰ ਜੀ, ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ, ਸੁਰਿੰਦਰ ਸਿੰਘ ਦੀ ਜੀ, ਤੇ ਉਹਨਾਂ ਤੋਂ ਵੀ ਸਰਕਾਰ ਵੱਲੋਂ ਨੌਕਰੀ ਦਿਵਾਉਣ ਜਸਵਿੰਦਰ ਐਕਸੀਅਨ ਤੋਂ, ਤੇ ਲੰਮੇ ਸਮੇਂ ਤੋਂ ਧਰਨਾ ਦੇ ਰਹੇ ਹਾਂ, ਸਾਡੀ ਗੱਲ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਉਹ ਲਗਾਤਾਰ ਸਾਨੂੰ ਲਾਰੇ ਲੱਪੇ ਲਾ ਰਿਹਾ। ਪਹਿਲਾਂ ਕਹਿੰਦਾ ਸੀ ਵੀ ਚੋਣ ਜਾਬਤਾ ਲੱਗਿਆ ਹੋਇਆ ਤਾਂ ਨਹੀਂ ਕਰਦਾ, ਫਿਰ ਖੁੱਡੀਆਂ ਆ ਗਏ ਵਿੱਚ, ਉਹ ਸਾਰਾ ਕੁਝ ਖਤਮ ਹੋਣ ਦੇ ਬਾਵਜੂਦ ਵੀ ਫਿਰ ਵੀ ਸਾਨੂੰ ਕੋਈ ਵੀ ਇਸ ਗੱਲ ਦਾ ਰਾਹ ਨਹੀਂ ਪਾਇਆ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਨੂੰ, ਜਸਵਿੰਦਰ ਐਕਸੀਅਨ ਨੂੰ ਕਹਿੰਦੇ ਹਾਂ ਵੀ ਸਾਡੀ ਗੱਲ ਸੁਣਨੀ ਚਾਹੀਦੀ ਹੈ, ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ।
ਕੀ ਮਾਨ ਸਾਹਿਬ ਨੂੰ ਸਰ ਤੁਸੀਂ ਅਪੀਲ ਕਰਨਾ ਚਾਹੋਗੇ?
ਇਹੀ ਕਰਨਾ ਚਾਹੁੰਦੇ ਹਾਂ ਸਰ, ਸਾਡਾ ਬਣਦਾ ਹੱਕ ਮੈਨੂੰ ਮਿਲਣਾ ਚਾਹੀਦਾ ਜੀ, ਨੌਕਰੀ ਮੈਨੂੰ ਮਿਲਣੀ ਚਾਹੀਦੀ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ?
ਮੇਰਾ ਨਾਂ ਕਰਮਜੀਤ ਸਿੰਘ ਹੈ ਜੀ ਤੇ ਇਹ ਪਿਛਲੇ ਦਿਨੀ ਸਾਡਾ ਸਾਥੀ ਜਲ ਸਪਲਾਈ 'ਚ ਪੰਪ ਆਪਰੇਟਰ ਦੇ ਤੌਰ ਤੇ ਕੰਮ ਕਰਦਾ ਸੀਗਾ ਜੀ ਮਲੋਟ ਡਿਵੀਜ਼ਨ 'ਚ, ਤੇ ਜੋ ਇੱਥੋਂ ਦਾ ਐਕਸੀਅਨ ਹੈ ਜਸਵਿੰਦਰ ਸਿੰਘ, ਉਹਨੂੰ ਅਸੀਂ ਅਨੇਕਾਂ ਵਾਰੀ ਮਿਲੇ, ਪਹਿਲਾਂ ਵੀ ਮਿਲੇ, ਉਦੋਂ ਵੀ ਉਹਨੇ ਕਿਹਾ ਵੀ ਮੇਰੇ ਤੇ ਖੁੱਡੀਆਂ ਵਾਲੇ ਦਾ ਦਬਾਅ। ਅਸੀਂ ਖੁੱਡੀਆਂ ਵਾਲੇ ਉਹਦੇ ਪਿੰਡ ਗਏ ਤੇ ਉਹਨੇ ਵੀ ਕਿਹਾ ਵੀ ਕੋਈ ਗੱਲ ਨਹੀਂ, ਤੁਹਾਡਾ ਜਿਹੜਾ ਬਣਦਾ ਹੱਕ ਆ ਉਹ ਤੁਹਾਨੂੰ ਮਿਲੂਗਾ। ਉਦੋਂ ਬਾਅਦ ਵੀ ਅਸੀਂ ਮਿਲੇ, ਸਾਡੀ ਲੀਡਰਸ਼ਿਪ ਜਸਵਿੰਦਰ ਸਿੰਘ ਐਕਸੀਅਨ ਨੂੰ ਮਿਲਦੀ ਰਹੀ, ਪਰ ਇਹ ਲਾਰੇ ਲੱਪੇ ਲਾਉਂਦਾ ਰਿਹਾ। ਉਦੋਂ ਬਾਅਦ ਕਹਿੰਦਾ ਵੀ ਚੋਣ ਜਾਬਤਾ ਲੱਗਿਆ, ਜਦੋਂ ਚੋਣ ਜਾਬਤਾ ਹਟ ਗਿਆ ਉਦੋਂ ਅਸੀਂ ਰੁਜ਼ਗਾਰ ਤੁਹਾਡੇ ਹੀ ਤੁਹਾਨੂੰ ਦੇਵਾਂਗੇ। ਹੁਣ ਵੀ ਸਾਡਾ ਇੱਥੋਂ ਦਾ ਜੋ ਭੱਟੀ ਆ, ਸਾਡਾ ਆਗੂ ਆ, ਉਹ ਵੀ ਮਿਲਦਾ ਰਿਹਾ ਤੇ ਹੁਣ ਲਾਰੇ ਲੱਪੇ ਲਾ ਰਿਹਾ। ਅਸੀਂ ਐਕਸੀਅਨ ਨੂੰ ਕਹਿਣਾ ਚਾਹੁੰਦੇ ਵੀ ਜਿੰਨਾ ਚਿਰ ਸਾਡੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਪਰਿਵਾਰ ਦਾ ਜਿਹੜਾ ਬਣਦਾ ਹੱਕ ਆ ਇਹਨੂੰ ਜਿੰਨਾ ਚਿਰ ਮਿਲਦਾ ਨਹੀਂ, ਓਨਾ ਚਿਰ ਇਹ ਲਗਾਤਾਰ ਜੋ ਧਰਨਾ ਜਾਂ ਉਹ ਵੀ ਜਾਰੀ ਰੱਖਿਆ ਜਾਊਗਾ ਜੀ।
ਕੀ ਕਾਰਨ ਮੰਨਦੇ ਜਿਹੜਾ ਹਜੇ ਤੱਕ ਤੁਸੀਂ ਸੰਘਰਸ਼ ਕਰਨ ਤੋਂ ਬਾਅਦ ਵੀ ਨਹੀਂ ਮਿਲੀ ਸਰਕਾਰ?
ਦੇਖੋ, ਅਸੀਂ ਪਹਿਲਾਂ ਮਿਲਦੇ ਰਹੇ ਹਾਂ ਜੀ, ਸੰਘਰਸ਼ ਕਰਨ ਤੋਂ ਬਾਅਦ ਵੀ ਇਹਨੇ ਕੋਈ ਸਾਨੂੰ ਨਿਆਂ ਉੱਤਰ ਨਹੀਂ ਦਿੱਤਾ। ਅਸੀਂ ਇਹੀ ਮੰਗ ਕਰਦੇ ਹਾਂ ਵੀ ਜੋ ਇਸ ਪਰਿਵਾਰ ਦਾ ਕਿਰਨਜੀਤ ਭੈਣ ਦਾ ਹੱਕ ਬਣਦਾ ਤੇ ਉਹ ਇਹਨੂੰ ਹੱਕ ਮਿਲਣਾ ਚਾਹੀਦਾ, ਕਿਉਂਕਿ ਹੱਕ ਇਸ ਦਾ ਹੀ ਬਣਦਾ ਤੇ ਇਹਨੂੰ ਹੱਕ ਆਪਦਾ ਮਿਲਣਾ ਚਾਹੀਦਾ ਜੀ।
ਮਾਨ ਸਰਕਾਰ ਤਾਂ ਕਹਿ ਰਹੀ, ਦਾਅਵੇ ਕਰ ਰਹੀ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਕੇਸ ਉਹਨਾਂ ਨੂੰ ਅਸੀਂ ਨੌਕਰੀਆਂ ਦੇ ਰਹੇ ਹਾਂ।
ਨਹੀਂ, ਮਾਨ ਸਰਕਾਰ ਆ ਜਿਹੜੀ ਸਭ ਇਹ ਝੂਠੇ ਲਾ ਰਹੀ ਹੈ ਜੀ। ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਕੰਨੋਂ ਵੀ ਲਗਾਤਾਰ ਅਸੀਂ ਲੜਦੇ ਆ ਰਹੇ ਹਾਂ ਤੇ ਜਿਹੜਾ ਇਹ ਤਾਂ ਪੰਜਾਬ ਦਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਕਹਿੰਦਾ ਸੀ ਵੀ ਘਰ ਘਰ ਮੈਂ ਰੁਜ਼ਗਾਰ ਦੇਊਂਗਾ ਤੇ ਉਹ 20 21 ਮੀਟਿੰਗਾਂ ਮੋਰਚੇ ਨਾਲ ਕਰਕੇ ਮੁੱਕਰ ਗਿਆ। ਹੁਣ ਵੀ ਅੱਜ 22 ਤਰੀਕ ਆ ਸਾਡੀ ਮੀਟਿੰਗ ਸੀਗੀ, ਅੱਜ ਵੀ ਉਹ ਮੁੱਕਰਿਆ। ਆਉਣ ਵਾਲੇ ਸਮੇਂ ਵਿੱਚ ਫੇਰ 12 ਤਰੀਕ ਦੇ ਤੈਅ ਕਰਦਾ, ਪਰ ਅਸੀਂ ਮਾਨ ਸਰਕਾਰ ਤੋਂ ਵੀ ਕੋਈ ਆਸ ਨਹੀਂ ਕਰਦੇ। ਅਸੀਂ ਜੋ ਆਸ ਕਰਦੇ ਹਾਂ ਆਪਦੇ ਸੰਘਰਸ਼ ਤੇ ਟੇਕ ਰੱਖਦੇ ਹਾਂ ਜੀ।
ਬਾਈ ਜੀ, ਕੀ ਨਾਮ ਹੈ ਤੇ ਕੀ ਅੱਜ ਇਹ ਜਿਹੜਾ ਆਪਾਂ ਇਸ dharna ਤੇ ਆਏ?
ਮੇਰਾ ਨਾਮ ਬਲਜੀਤ ਸਿੰਘ ਭੱਟੀ ਹੈ ਜੀ। ਮੈਂ ਜਲ supply contract worker register number 31 ਤੋਂ ਜੀ। ਜਿਹੜਾ ਇਹ ਸਾਡਾ ਮਸਲਾ ਜੀ, ਇਹ 2023 ਦਾ 11ਵੇਂ ਮਹੀਨੇ ਦਾ ਮਸਲਾ ਜੀ। ਸਾਡਾ ਮਲੋਟ ਡਿਵੀਜ਼ਨ ਦੇ ਵਿੱਚ ਇੱਕ ਸਾਥੀ ਦੀ ਡੈਥ ਹੋ ਗਈ, ਸੁਰਿੰਦਰ ਸਿੰਘ ਦੀ ਜੀ। ਉਸ ਦੌਰਾਨ ਜਦੋਂ ਡੈਥ ਹੋ ਗਈ ਜੀ, ਉਹ ਅਸੀਂ ਉੱਥੇ ਉਹਨਾਂ ਦੇ ਵਾਰਸਾਂ ਨੂੰ ਨੌਕਰੀ ਦਿਵਾਉਣ ਦੇ ਲਈ ਇੱਥੋਂ ਦੀ ਮੈਨੇਜਮੈਂਟ ਨੂੰ, ਜਸਵਿੰਦਰ ਸਿੰਘ ਐਕਸ਼ਨ ਆ ਜਿਹੜੇ ਮਲੋਟ ਡਿਵੀਜ਼ਨ ਦੇ ਇੰਚਾਰਜ ਹੈ ਜੀ, ਉਹਨਾਂ ਨੂੰ ਅਸੀਂ ਕਈ ਵਾਰੀ ਮੰਗ ਪੱਤਰ ਦਿੱਤੇ ਤੇ ਲਿਖਤੀ ਰੂਪ ਦੇ ਵਿੱਚ। ਉਸ ਤੋਂ ਬਾਅਦ ਅਸੀਂ ਕਈ ਮੀਟਿੰਗਾਂ ਕੀਤੀਆਂ ਜੀ। ਸਰ, ਉਹਨਾਂ ਨੇ ਜਿਹੜਾ ਸਾਨੂੰ ਲਗਾਤਾਰ ਜਿਹੜਾ ਲਾਰੇ ਲਾਏ ਜੀ। ਪਹਿਲਾਂ ਤਾਂ ਉਹਨਾਂ ਨੇ ਇਹ ਕਹਿ ਕੇ ਲਾਰਾ ਲਾਇਆ ਕਿ ਮੇਰੇ ਤੇ ਇੱਥੋਂ ਦੀ ਜਿਹੜੀ ਮੌਜੂਦਾ ਸਰਕਾਰ ਆ, ਗੁਰਮੀਤ ਸਿੰਘ ਖੁੱਡੀਆਂ ਦਾ ਦਬਾਅ, ਉਹਨਾਂ ਦਾ ਕੋਈ ਬੰਦਾ ਰੱਖਣਾ, ਇਸ ਕਰਕੇ ਮੈਂ ਪਰਿਵਾਰ ਨੂੰ ਉਹਨਾਂ ਦੀ ਜਗ੍ਹਾ ਤੇ ਨੌਕਰੀ ਨਹੀਂ ਦੇ ਸਕਦਾ ਜੀ। ਪਰ ਬਾਅਦ ਦੇ ਵਿੱਚ ਜਦੋਂ ਜਥੇਬੰਦੀ ਨੇ ਸੰਘਰਸ਼ ਕੀਤਾ ਜੀ, 15 ਦਿਨ ਅਸੀਂ ਲਗਾਤਾਰ ਇੱਥੇ ਸੰਘਰਸ਼ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਪਰਿਵਾਰ ਨੂੰ ਨੌਕਰੀ ਦੇ ਦਾਂਗੇ, ਪਰ ਉਦੋਂ ਚੋਣ ਜਾਬਤਾ ਲੱਗ ਗਿਆ ਜੀ। ਕਹਿੰਦਾ ਚੋਣ ਜਾਬਤੇ ਤੋਂ ਬਾਅਦ ਅਸੀਂ ਨੌਕਰੀ ਪਰਿਵਾਰ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ ਦੇ ਦਾਂਗੇ। ਪਰ ਚੋਣ ਜਾਬਤਾ ਲੰਘਣ ਦੇ ਬਾਅਦ ਵੀ ਅਸੀਂ ਉਹਨਾਂ ਨਾਲ ਕਈ ਵਾਰੀ ਤਾਲਮੇਲ ਕੀਤਾ ਜੀ। ਉਹਨਾਂ ਨੇ ਹਮੇਸ਼ਾ ਸਾਨੂੰ ਲਾਰਿਆਂ ਦੇ ਵਿੱਚ ਰੱਖਿਆ ਜੀ, ਅੱਜ ਕਰ ਦਿੰਦੇ ਜੀ ਕੇਸ, ਕੱਲ੍ਹ ਕਰ ਦਿੰਦੇ ਆ ਜੀ, ਅੱਜ ਸਾਡਾ ਸੁਪਰਡੈਂਟ ਹੈ ਨਹੀਂ ਗਾ ਜੀ, ਅੱਜ ਸਾਡੀ ਕਮੇਟੀ ਬਣਾਈ ਸੀ ਜਿਹੜੇ ਉਹਨਾਂ ਦੇ ਨੁਮਾਇੰਦੇ ਹੈ ਨਹੀਂ ਗੇ ਜੀ। ਪਰ ਮਜਬੂਰੀ ਤੌਰ ਤੇ ਸਾਨੂੰ ਦੁਬਾਰਾ ਫੇਰ ਇਹ ਸੰਘਰਸ਼ ਆ ਜਿਹੜਾ ਵਿੱਢਣਾ ਪਿਆ। ਹੁਣ ਜਦੋਂ ਤੱਕ ਸਾਡੇ ਪਰਿਵਾਰ ਨੂੰ ਸੁਰਿੰਦਰ ਸਿੰਘ ਜੀ ਦੇ ਜਿਹੜਾ ਡੈਥ ਕੇਸ ਹੋਈ ਆ, ਉਹਨਾਂ ਦੇ ਪਰਿਵਾਰ ਨੂੰ ਜਿਹੜੀ ਨੌਕਰੀ ਨਹੀਂ ਮਿਲਦੀ, ਹੁਣ ਜਿਹੜਾ ਸਾਡਾ ਸੰਘਰਸ਼ ਆ ਇਹ ਜਿਹੜਾ ਪਿੰਡਾਂ ਵਾਲਾ ਐਕਸ਼ਨ ਆ ਜਸਵਿੰਦਰ ਸਿੰਘ ਜੀ ਦੇ ਵਿਰੁੱਧ, ਜਿਹੜਾ ਇਹ ਸਾਡਾ ਸੰਘਰਸ਼ ਆ ਜਿਹੜਾ ਲਗਾਤਾਰ ਚਾਲੂ ਰਹੂਗਾ। ਅਸੀਂ ਇਹ ਉਸ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ। ਹੁਣ ਅਸੀਂ ਇਹਨਾਂ ਦੇ ਲਾਰਿਆਂ 'ਚ ਨਹੀਂ ਆਵਾਂਗੇ, ਕਿਉਂਕਿ ਮੈਨੇਜਮੈਂਟ ਨੇ ਸਾਡੇ ਜਿਹੜੇ 8 ਮਹੀਨੇ ਲਾਰਿਆਂ ਦੇ ਵਿੱਚ ਲੰਘਾਏ ਆ ਜੀ। ਬਹੁਤ ਸਮਾਂ ਹੁੰਦਾ 8 ਮਹੀਨੇ ਜਿਹੜਾ ਲਾਰਿਆਂ ਦਾ, ਪਰ ਹੁਣ ਅਸੀਂ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ, ਅਸੀਂ ਆਪਣੇ ਸੰਘਰਸ਼ਾਂ ਤੇ ਟੇਕ ਕਰਦੇ ਹਾਂ। ਜਿੰਨਾ ਚਿਰ ਸਾਡੇ ਪਰਿਵਾਰ ਨੂੰ ਨੌਕਰੀ ਨਹੀਂ ਮਿਲਦੀ, ਓਨਾ ਚਿਰ ਸੰਘਰਸ਼ ਆ ਜਿਹੜਾ ਅਸੀਂ ਹੋਰ ਤਿੱਖਾ ਕਰਾਂਗੇ।
ਸਪਲਾਈ ਦਾ ਐਕਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਲ ਸਪਲਾਈ ਦਾ ਐਕਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭੈਣ ਕਿਰਨਜੀਤ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਜਲ ਸਪਲਾਈ ਦਾ ਐਕਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਖੇਤੀਬਾੜੀ ਮੰਤਰੀ ਖੁੱਡੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਰਿਵਾਰ ਦਾ ਰੁਜ਼ਗਾਰ ਖਾਣ ਵਾਲਾ ਖੁੱਡੀਆਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਲ ਸਪਲਾਈ ਦਾ ਐਕਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿੱਢਿਆ ਹੋਇਆ, ਜਦੋਂ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਇਹਦੇ ਲਈ ਚਾਹੇ ਆਪਾਂ ਨੂੰ ਧਰਨੇ ਲਾਉਣੇ ਪੈਣ, ਹੋਰ ਇਹ ਤੋਂ ਵੱਧ ਗਾਂਹ ਜਾਣਾ ਪਵੇ, ਚਾਹੇ ਮੰਤਰੀ ਆ ਚਾਹੇ ਐਕਸ਼ਨ ਆ, ਇਹ ਸੰਘਰਸ਼ ਆਪਾਂ ਉਦੋਂ ਤੱਕ ਜਾਰੀ ਰੱਖਣਾ ਜਦੋਂ ਤੱਕ ਜਿਹੜਾ ਪਰਿਵਾਰ ਆ ਉਹਨੂੰ ਇਨਸਾਫ ਨਹੀਂ ਮਿਲ ਜਾਂਦਾ। ਆਪਾਂ ਇਹਨਾਂ ਤੋਂ ਕੋਈ ਚੰਦ ਤਾਰੇ ਨਹੀਂ ਮੰਗਦੇ, ਆਪਾਂ ਮੰਗਦੇ ਆ ਵੀ ਬੰਦੇ ਦੀ ਡੈਥ ਹੋ ਗਈ ਆ, ਉਹਦੇ ਪਰਿਵਾਰ ਦਾ ਰੁਜ਼ਗਾਰ ਚਾਹੀਦਾ। ਨਗੂਣੀਆਂ ਤਨਖਾਹਾਂ ਤੇ ਸਾਲਾਂ ਬੱਧੀ ਮਹਿਕਮਾ ਕੰਮ ਲੈਂਦਾ ਰਿਹਾ। ਇਹ ਤੋਂ ਪਹਿਲਾਂ ਵੀ ਜਿਹੜਾ ਰੁਜ਼ਗਾਰ ਆ ਉਹ ਮਿਲਿਆ ਹੋਇਆ। ਜੇ ਕਿਸੇ ਦੀ ਡੈਥ ਹੁੰਦੀ ਆ ਜਲ ਸਪਲਾਈ 'ਚ, ਉਹ ਪਰਿਵਾਰ ਨੂੰ ਰੁਜ਼ਗਾਰ ਮਿਲਿਆ ਹੋਇਆ। ਇਹਦੇ ਵਾਰੀ ਫਿਰ ਜਿਹੜਾ ਖੇਤੀ ਮੰਤਰੀ ਆ ਉਹਦਾ ਕੀ ਢਿੱਡ ਪੀੜ ਹੁੰਦਾ, ਜਾਂ ਇੱਥੋਂ ਦਾ ਐਕਸ਼ਨ ਆ ਉਹਦਾ ਕੀ ਢਿੱਡ ਪੀੜ ਹੁੰਦਾ ਵੀ ਜਿਹੜਾ ਇਸ ਗਰੀਬ ਪਰਿਵਾਰ ਦਾ ਰੁਜ਼ਗਾਰ ਆ ਉਹ ਖਾ ਰਹੇ ਆ। ਇਸ ਕਰਕੇ ਇਹ ਰੁਜ਼ਗਾਰ ਅਸੀਂ ਖਾਣ ਨਹੀਂ ਦੇਵਾਂਗੇ। ਇਹ ਸੰਘਰਸ਼ ਉਦੋਂ ਤੱਕ ਜਾਰੀ ਰਹਿਣਾ ਜਦੋਂ ਤੱਕ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ, ਪਰਿਵਾਰ ਨੂੰ ਜਿਹੜਾ ਨੌਕਰੀ ਦਾ ਜਿਹੜਾ ਪ੍ਰਬੰਧ ਆ ਉਹ ਨਹੀਂ ਕੀਤਾ ਜਾਂਦਾ। ਸੋ ਇੰਨੀਆਂ ਗੱਲਾਂ ਬਾਤਾਂ ਨਾਲ ਸਾਥੀਓ, ਧੰਨਵਾਦ।
Delhi crime national news, नजर सब पर।